ਗੁਲਾਮ ਦੋਲਤ। ਇੱਕ ਦਿਨ ਬਾਦਸ਼ਾਹ ਦੇ ਦਰਬਾਰ ਵਿੱਚ ਕੰਮ ਕਰਨ ਵਾਲੇ ਇੱਕ ਗੁਲਾਮ ਦੌਲਤ ਕੋਲੋਂ ਕੋਈ ਗਲਤੀ ਹੋ ਗਈ ਅਤੇ ਬਾਦਸ਼ਾਹ ਦਾ ਗੁੱਸਾ ਉਸ 'ਤੇ ਬਰਸ ਪਿਆ। ਉਹਨਾਂ ਨੇ ਦੌਲਤ ਨੂੰ ਕਿਹਾ ਕਿ ਦਰਬਾਰ ਤੋਂ ਨਿਕਲ ਜਾਵੇ। ਦਰਬਾਰ ਤੋਂ ਨਿਕਲ ਕੇ ਦੌਲਤ ਸਿੱਧਾ ਬੀਰਬਲ ਦੇ ਘਰ ਜਾ ਪਹੁੰਚਿਆ ਅਤੇ ਸਾਰੀ ਆਪ-ਬੀਤੀ ਸੁਣਾਈ। ਸੁਣ ਕੇ ਬੀਰਬਲ ਨੇ ਕਿਹਾ, "ਫਿਰ ਤੋਂ ਦਰਬਾਰ ਵਿੱਚ ਜਾਓ ਅਤੇ ਬਾਦਸ਼ਾਹ ਨੂੰ ਜਾ ਕੇ ਕਹੋ ਕਿ ਦੌਲਤ ਹਾਜ਼ਰ ਹੈ, ਉਹ ਰੁਕੇ ਜਾਂ ਜਾਏ।" ਦੌਲਤ ਨੂੰ ਫਿਰ ਤੋਂ ਦਰਬਾਰ ਵਿੱਚ ਦੇਖ ਕੇ ਬਾਦਸ਼ਾਹ ਹੈਰਾਨ ਰਹਿ ਗਏ। ਦੌਲਤ ਨੇ ਕਿਹਾ, "ਖ਼ਤਾ ਮਾਫ਼ ਫ਼ਰਮਾਏ ਹਜ਼ੂਰ, ਦੌਲਤ ਰੁਕੇ ਜਾਂ ਜਾਏ?" ਬਾਦਸ਼ਾਹ ਦੌਲਤ ਦਾ ਦੋ-ਅਰਥੀ ਮਤਲਬ ਸਮਝ ਕੇ ਬਹੁਤ ਖੁਸ਼ ਹੋਏ ਅਤੇ ਕਿਹਾ, "ਉਸ ਨੂੰ ਰੁਕਣ ਨੂੰ ਕਹੋ।" ਉਸ ਤਰ੍ਹਾਂ ਦਾ ਕੋਈ ਸਮਝਦਾਰ ਵਿਅਕਤੀ ਸ਼ਾਇਦ ਹੀ ਕਦੀ ਦੌਲਤ ਨੂੰ ਠੁਕਰਾਉਂਦਾ ਹੈ। ਸੱਚ-ਸੱਚ ਦੱਸਣ ਬਾਦਸ਼ਾਹ ਨੇ ਕਿਹਾ, "ਤੈਨੂੰ ਇਹ ਤਰੀਕਾ ਕਿਸ ਨੇ ਸਮਝਾਇਆ?" "ਬੀਰਬਲ ਤੋਂ ਇਲਾਵਾ ਅਜਿਹਾ ਹੋਰ ਕੌਣ ਕਰ ਸਕਦਾ ਹੈ, ਹਜ਼ੂਰ," ਦੌਲਤ ਨੇ ਜਵਾਬ ਦਿੱਤਾ। ਬਾਦਸ਼ਾਹ ਬਹੁਤ ਖੁਸ਼ ਹੋਏ।